ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਨੂੰ ਜਿਹੜੀ ਫਰਮਾਇਸ਼ ਆਈ ਹੈ, ਬੋਟ ਨੈਕ ਦੀ ਫਰਮਾਇਸ਼ ਆਈ ਹੈ ਬਈ ਬੋਟ ਨੈਕ ਬਣਾ ਕੇ ਦਿਖਾਓ। ਤਾਂ ਚਲੋ ਅੱਜ ਫਿਰ ਮੈਂ ਤੁਹਾਨੂੰ ਬੋਟ ਨੈਕ ਜਿਹੜਾ ਬਣਾ ਕੇ ਦਿਖਾਉਣੀ ਹੈ। ਵੈਸੇ ਆਪਾਂ ਇਹ ਕਈ ਤਰੀਕਿਆਂ 'ਚ ਬਣਾਉਣੇ ਆ, ਜਿਹੜਾ ਅੱਜ ਮੈਂ ਤੁਹਾਨੂੰ ਬੋਟ ਨੈਕ ਦੀ ਕਟਾਈ ਕਰਨੀ ਦੱਸੂੰਗੀ, ਬਹੁਤ ਹੀ ਸੌਖੇ ਤਰੀਕੇ ਨਾਲ ਦੱਸੂੰਗੀ। ਹੁਣ ਇਹ ਤੁਸੀਂ ਮੰਨ ਲਓ ਸਵੈਟਰ ਬਣਾ ਰਹੇ ਆ, ਮੈਂ ਤਾਂ ਸਿਰਫ ਇੱਥੇ ਬੋਟ ਨੈਕ ਦੀ ਕਟਾਈ ਪਾ ਕੇ ਦੱਸੂੰਗੀ। ਇਹ ਤੁਸੀਂ ਨੀਚੇ ਬਣਾਇਆ ਸਵੈਟਰ, ਇਸ ਤਰ੍ਹਾਂ ਸਵੈਟਰ ਬਣਾ ਕੇ ਹੁਣ ਜਿਹੜੀ ਆਪਾਂ ਇਹਦੀ ਲੰਬਾਈ ਹੈ ਕੰਪਲੀਟ ਕਰ ਲਈ ਮੋਢਿਆਂ ਤੱਕ। ਇਸ ਤਰ੍ਹਾਂ ਲੰਬਾਈ ਕੰਪਲੀਟ ਕਰਨ ਤੋਂ ਬਾਅਦ ਹੁਣ ਆਪਾਂ ਮੋਢਿਆਂ ਦੀ ਕਟਾਈ ਪਾਉਣੀ ਹੈ ਇੱਥੋਂ ਇਸ ਤਰ੍ਹਾਂ, ਠੀਕ ਹੈ। ਜਿਵੇਂ ਆਪਾਂ 3 2 1 4 3 2 1 ਇਸ ਤਰ੍ਹਾਂ ਕਟਾਈ ਪਾਉਣੀ ਹੈ। ਤਾਂ ਇੱਧਰ ਆਪਣੇ ਕੁੰਡੇ ਇੱਧਰ ਵੀ ਘੱਟ ਜਾਂਦੇ ਤੇ ਇੱਧਰ ਵੀ। ਹੁਣ ਉੱਪਰ ਆਪਾਂ ਮੋਢਿਆਂ ਦੀ ਜਿਹੜੀ ਇਹ ਲੰਬਾਈ ਕੰਪਲੀਟ ਕਰ ਲਈ। ਉਸ ਤੋਂ ਬਾਅਦ ਹੁਣ ਆਪਾਂ ਇਸ ਤਰ੍ਹਾਂ ਬੋਟ ਨੈਕ ਦੀ ਕਟਾਈ ਪਾਉਣੀ ਹੈ। ਇਸ ਤਰ੍ਹਾਂ ਬੋਟ ਨੈਕ ਗਲੇ ਦੀ ਕਟਾਈ ਪਾਉਣੀ ਹੈ। ਤਾਂ ਦੋਨੇ ਸਾਈਡਾਂ ਸਵੈਟਰ ਦੀਆਂ ਤੁਸੀਂ ਇਸੇ ਤਰ੍ਹਾਂ ਬਣਾ ਲੈਣੀਆਂ। ਹੁਣ ਆਪਾਂ ਮੰਨ ਲਓ ਇਹ ਵੀ ਬਣਾ ਲਿਆ ਹਿੱਸਾ ਤੇ ਹੁਣ ਆਪਾਂ ਪਿਛਲਾ ਹਿੱਸਾ ਵੀ ਬਣਾ ਲਿਆ। ਦੋਨੇ ਹਿੱਸੇ ਬਣਾ ਕੇ ਆਪਾਂ ਦੋਨਾਂ ਹਿੱਸਿਆਂ ਤੇ ਆਪਾਂ ਇਸ ਤਰ੍ਹਾਂ ਕਟਾਈ ਪਾ ਕੇ ਫਿਰ ਆਪਾਂ ਬਾਅਦ ਵਿੱਚ ਮੈਂ ਤੁਹਾਨੂੰ ਦੱਸਦੀ ਵੀ ਇਹਨਾਂ ਨੂੰ ਕਿਸ ਤਰ੍ਹਾਂ ਜੋੜਾਂਗੇ। ਥੋੜ੍ਹਾ ਜਿਹਾ ਆਈਡੀਆ ਮੈਂ ਤੁਹਾਨੂੰ ਅੱਜ ਦੇ ਰਹੀ ਹਾਂ ਬੋਟ ਨੈਕ ਦਾ। ਹੁਣ ਮੰਨ ਲਓ ਤੁਸੀਂ ਆਪਾਂ ਇਹ ਸਵੈਟਰ ਬਣਾ ਲਿਆ ਆਪਣਾ, ਮੋਢਿਆਂ ਦੀ ਵੀ ਆਪਾਂ ਲੰਬਾਈ ਕੰਪਲੀਟ ਕਰ ਲਈ ਤੇ ਆਪਾਂ ਉੱਪਰ ਆ ਗਏ ਗਲੇ ਤੇ। ਗਲੇ ਤੇ ਆ ਕੇ ਆਪਾਂ ਜਿਹੜੇ ਕੁੰਡੇ ਆ ਤਿੰਨ ਹਿੱਸਿਆਂ 'ਚ ਵੰਡਦੇ ਆ। ਜਿਵੇਂ ਇਹ ਆਪਾਂ ਇੱਧਰ ਰੱਖਦੇ ਆ ਮੋਢਿਆਂ ਵਾਸਤੇ, ਵਿਚਾਲੇ ਸੈਂਟਰ ਦੇ ਕੁੰਡੇ ਬੰਦ ਕਰਦੇ ਹੁੰਦੇ ਤੇ ਇੱਧਰ ਵੀ ਜਿਹੜੇ ਮੋਢਿਆਂ ਦੇ ਕੁੰਡੇ ਰੱਖਦੇ ਆ। ਇਹ ਤੁਸੀਂ ਆਪਣੀ ਮਰਜ਼ੀ ਨਾਲ ਰੱਖਣੇ ਆ, ਜਿਵੇਂ ਨੀਚੇ ਤੁਸੀਂ ਜਿੰਨੇ ਕੁੰਡੇ ਲਏ ਹੋਣਗੇ ਉਸ ਹਿਸਾਬ ਨਾਲ ਆਪਾਂ ਮੋਢਿਆਂ ਦੇ ਕੁੰਡੇ ਰੱਖਦੇ ਆ। ਮੰਨ ਲਓ ਜਿਵੇਂ ਨੀਚੇ ਆਪਾਂ 90 ਕੁੰਡੇ ਲਏ ਆ, ਉਸ ਤੋਂ ਬਾਅਦ ਆਪਾਂ ਮੋਢਿਆਂ ਦੀ ਕਟਾਈ ਪਾਈ ਤਾਂ ਉੱਥੇ ਕੁੰਡੇ ਘੱਟ ਜਾਂਦੇ ਤੇ ਉੱਪਰ ਮੰਨ ਲਓ ਆਪਣੇ ਕੋਲ ਰਹਿ ਗਏ ਕੁੰਡੇ ਜਿਹੜੇ 22 ਕੁੰਡੇ ਮੈਂ ਇੱਥੇ ਰੱਖ ਲੈਣੀ ਆ ਮੋਢਿਆਂ ਵਾਸਤੇ। ਵਿੱਚ ਸੈਂਟਰ ਦੇ ਕੁੰਡੇ ਹੋਣਗੇ ਤੇ 22 ਕੁੰਡੇ ਇੱਧਰ ਹੋਣਗੇ। ਜੇਕਰ ਤੁਸੀਂ ਜ਼ਿਆਦਾ ਕੁੰਡੇ ਰੱਖੇ ਤੁਸੀਂ ਫਿਰ ਵੀ ਇਸੇ ਤਰ੍ਹਾਂ ਕਟਾਈ ਪਾਉਣੀ ਜਿਵੇਂ ਮੈਂ ਤੁਹਾਨੂੰ ਦੱਸਾਂਗੀ। ਹੁਣ 22 ਕੁੰਡੇ ਰੱਖੇ ਆ ਮੈਂ, ਤਾਂ ਪਹਿਲਾਂ ਇਸ ਤਰ੍ਹਾਂ ਮੈਂ 22 ਕੁੰਡੇ ਬਣਾ ਲੂੰਗੀ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22। ਠੀਕ ਹੈ, ਮੇਰੇ ਕੋਲ ਇੱਥੇ 22 ਕੁੰਡੇ ਹੈ। ਜੇਕਰ ਤੁਸੀਂ ਇੱਥੇ 24 ਕੁੰਡੇ ਰੱਖੇ ਆ, 26 ਰੱਖੇ ਆ, ਤਾਂ ਵੀ ਤੁਸੀਂ ਇਸ ਤਰ੍ਹਾਂ ਬਣਾ ਲੈਣੇ ਸਿੱਧੇ। ਫਿਰ ਆਪਾਂ ਉਲਟੀ ਸਾਈਡ ਤੇ ਆ ਜਾਣਾ ਇਸ ਤਰ੍ਹਾਂ। ਉਲਟੀ ਸਾਈਡ ਤੇ ਆ ਕੇ ਆਪਾਂ ਇਹ ਉਲਟੇ ਬਣਾ ਲੈਣੇ ਇਸ ਤਰ੍ਹਾਂ। ਸਾਰੇ ਕੁੰਡੇ ਆਪਾਂ 22 ਰੱਖੇ ਹੋਣਗੇ, 24 ਰੱਖੇ ਹੋਣਗੇ, 26 ਰੱਖੇ ਹੋਣਗੇ, ਤਾਂ ਇਸ ਤਰ੍ਹਾਂ ਉਲਟੇ ਬਣਾ ਲੈਣੇ ਆ ਫਿਰ ਆਪਾਂ। ਠੀਕ ਹੈ, ਹੁਣ ਫਿਰ ਆਪਾਂ ਆ ਗਏ ਸਿੱਧੇ ਪਾਸੇ ਤੇ। ਸਿੱਧੇ ਪਾਸੇ ਤੇ ਹੁਣ ਆਪਾਂ 1, 2, 3, 4, 5, 6, 7, 8, 9, 10, 11, 12, 13, 14, 15, 16, 17, 18 ਕੁੰਡੇ ਬਣਾਉਣੇ ਆ। 4 ਕੁੰਡੇ ਆਪਾਂ ਇਹ ਛੱਡ ਦੇਣੇ ਆ। ਠੀਕ ਹੈ, ਤੁਸੀਂ ਜ਼ਿਆਦਾ ਕੁੰਡੇ ਰੱਖੇ ਤਾਂ ਜ਼ਿਆਦਾ ਕੁੰਡੇ ਬਣਾ ਕੇ ਬਸ ਇੱਧਰ ਆਪਾਂ 4 ਕੁੰਡੇ ਛੱਡਣੇ ਆ। 4 ਕੁੰਡੇ ਆਪਾਂ ਇਹ ਛੱਡ ਤੇ ਫੇਰ ਆ ਗਏ ਆਪਾਂ ਉਲਟੀ ਸਾਈਡ ਤੇ, ਤਾਂ ਸਾਰੇ ਕੁੰਡੇ ਫਿਰ ਆਪਾਂ ਇਹ ਉਲਟੇ ਬਣਾ ਲੈਣੇ ਆ।
ਹੁਣ ਫੇਰ ਆਪਾਂ ਆ ਗਏ ਸਿੱਧੀ ਸਾਈਡ ਤੇ। ਚਾਰ ਚਾਰ ਕੁੰਡੇ ਆਪਾਂ ਛੱਡਦੇ ਜਾਣਾ। ਹੁਣ ਆਪਾਂ 14 ਕੁੰਡੇ ਬਣਾਵਾਂਗੇ, 4 ਕੁੰਡੇ ਫੇਰ ਛੱਡ ਦਿਆਂਗੇ। 1, 2, 3, 4, 5, 6, 7, 8, 9, 10, 11, 12, 13, 14। ਹਰ ਵਾਰ ਆਪਾਂ 4 ਕੁੰਡੇ ਛੱਡ ਦੇਣੇ। ਇੱਧਰ 14 ਬਣਾ ਲਏ, ਫੇਰ ਆਪਾਂ 14 ਕੁੰਡਿਆਂ ਨੂੰ ਇਹਨਾਂ ਨੂੰ ਉਲਟੇ ਬਣਾ ਲੈਣਾ ਇਸ ਤਰ੍ਹਾਂ। 14 ਕੁੰਡੇ ਆਪਾਂ ਉਲਟੇ ਬਣਾ ਲੈਣੇ। ਹੁਣ ਆਪਾਂ ਫੇਰ 4 ਕੁੰਡੇ ਇੱਧਰ ਛੱਡਾਂਗੇ, 10 ਕੁੰਡੇ ਬਣਾਵਾਂਗੇ। ਹੁਣ ਆਪਾਂ 10 ਕੁੰਡੇ ਬਣਾਵਾਂਗੇ। ਹਰ ਵਾਰ ਆਪਾਂ ਚਾਰ ਚਾਰ ਕੁੰਡੇ ਛੱਡਦੇ ਜਾਣਾ। 1, 2, 3, 4, 5, 6, 7, 8, 9, 10। ਠੀਕ ਹੈ, ਇਸ ਤਰ੍ਹਾਂ ਫੇਰ 4 ਕੁੰਡੇ ਛੱਡਤੇ। ਹੁਣ ਆਪਾਂ ਉਲਟੇ ਪਾਸੇ ਤੋਂ ਫੇਰ ਆਪਾਂ ਇਹ 10 ਕੁੰਡੇ ਜਿਹੜੇ ਉਲਟੇ ਬਣਾ ਲੈਣੇ। 1, 2, 3, 4, 5, 6, 7, 8, 9, 10। ਫੇਰ ਆਪਾਂ ਆ ਗਏ ਸਿੱਧੀ ਸਾਈਡ ਤੇ। ਹੁਣ ਫੇਰ ਆਪਾਂ 4 ਕੁੰਡੇ ਛੱਡਣੇ ਆ, ਤਾਂ ਆਪਾਂ 6 ਕੁੰਡੇ ਬਣਾਵਾਂਗੇ। 1, 2, 3, 4, 5, 6। 4 ਕੁੰਡੇ ਆਪਾਂ ਫੇਰ ਛੱਡਤੇ ਇਸ ਤਰ੍ਹਾਂ। ਹੁਣ ਆਪਾਂ ਕੁੰਡੇ ਉਲਟੇ ਬਣਾ ਲਾਂਗੇ। ਇਸ ਤਰ੍ਹਾਂ। ਹੁਣ ਆਪਾਂ ਬਣਾਵਾਂਗੇ 2 ਕੁੰਡੇ, 4 ਕੁੰਡੇ ਫੇਰ ਛੱਡਾਂਗੇ। 1, 2। ਫਿਰ ਆਪਾਂ ਇਹ 2 ਕੁੰਡੇ ਉਲਟੀ ਸਾਈਡ ਤੋਂ ਉਲਟੇ ਬਣਾ ਲਾਂਗੇ।
ਇਸ ਤਰ੍ਹਾਂ ਤੁਸੀਂ ਇਹ ਕੁੰਡਾ ਉਤਾਰ ਵੀ ਸਕਦੇ ਆ ਤੇ ਬਣਾ ਵੀ ਸਕਦੇ ਆ। ਬਾਅਦ ਵਿੱਚ ਜੇ ਆਪਾਂ ਨੂੰ ਹੋਲ ਨਜ਼ਰ ਆਉਂਦਾ ਤਾਂ ਆਪਾਂ ਜਦੋਂ ਕੁੰਡੇ ਉਠਾਉਣੇ, ਉੱਥੋਂ ਕੁੰਡਾ ਜਿਹੜਾ ਚੱਕ ਕੇ ਦੋ ਕੁੰਡਿਆਂ ਦਾ ਇੱਕ ਕਰ ਦਿੰਦੇ ਆ, ਠੀਕ ਹੈ। ਇਸ ਤਰ੍ਹਾਂ ਹੁਣ ਮੈਂ ਇਹਨੂੰ ਜਿਹੜਾ 22 ਕੁੰਡੇ ਆਪਣੇ ਇਹ ਤੇ ਸੈਂਟਰ ਵਾਲੇ ਕੁੰਡੇ, ਇਹਨੂੰ ਜਿਹੜਾ ਆਪਾਂ ਦੂਸਰੀ ਸਿਲਾਈ ਵਿੱਚ ਕਰ ਲਵਾਂਗੇ। 22 ਕੁੰਡੇ ਆਪਣੇ ਇਹ 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22। 22 ਕੁੰਡੇ ਇਹ ਹੋ ਗਏ ਤੇ ਸੈਂਟਰ ਵਾਲੇ ਕੁੰਡੇ ਜਿੰਨੇ ਹੋਣਗੇ ਉਹ ਮੈਂ ਸਿਲਾਈ ਤੇ ਕਰ ਲੂੰਗੀ ਤੇ 22 ਕੁੰਡੇ ਇੱਧਰ ਛੱਡ ਲੂੰਗੀ। ਹੁਣ 22 ਕੁੰਡੇ ਆਪਾਂ ਇਹ ਤੇ ਸੈਂਟਰ ਵਾਲੇ ਕੁੰਡੇ ਇੱਧਰ ਸਿਲਾਈ ਤੇ ਕਰ ਲਏ, ਠੀਕ ਹੈ। ਇਸ ਤਰ੍ਹਾਂ ਹੁਣ ਆਪਣੇ ਕੋਲ ਇਹ 22 ਕੁੰਡੇ ਰਹਿ ਗਏ। ਹੁਣ ਆਪਾਂ ਇਹਨਾਂ ਦੀ ਬੁਣਾਈ ਕਰਨੀ ਹੈ। ਥ੍ਰੈਡ ਆਪਾਂ ਲਗਾ ਲੈਣਾ ਇੱਥੇ। ਪਹਿਲਾਂ 22 ਕੁੰਡੇ ਆਪਾਂ ਇਹ ਸਿੱਧੇ ਬਣਾ ਲੈਣੇ। ਇਸ ਤਰ੍ਹਾਂ 22 ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਇੱਧਰਲੀ ਸਾਈਡ ਆਪਾਂ ਕਢਾਈ ਜਿਹੜੀ ਸਿੱਧੇ ਪਾਸੇ ਤੋਂ ਪਾਈ ਸੀ ਤੇ ਇੱਧਰ ਆਪਾਂ ਉਲਟ ਪਾਸੇ ਤੋਂ ਪਾਵਾਂਗੇ। 22 ਕੁੰਡੇ ਆਪਾਂ ਸਿੱਧੇ ਪਾਸੇ ਤੋਂ ਸਿੱਧੇ ਬਣਾ ਲਏ ਇਸ ਤਰ੍ਹਾਂ। ਹੁਣ ਉਲਟੀ ਸਾਈਡ ਤੇ ਆ ਗਏ ਆਪਾਂ। ਉਲਟੀ ਸਾਈਡ ਤੇ ਆਪਾਂ 18 ਕੁੰਡੇ ਬਣਾਵਾਂਗੇ ਤਾਂ 4 ਆਪਾਂ ਛੱਡਾਂਗੇ। 18 ਕੁੰਡੇ ਆਪਾਂ ਉਲਟੇ ਬਣਾਵਾਂਗੇ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18। ਚਾਰ ਕੁੰਡੇ ਆਪਾਂ ਛੱਡ ਲੈਣੇ। ਜੇਕਰ ਤੁਹਾਡੇ ਕੋਲ ਜ਼ਿਆਦਾ ਕੁੰਡੇ ਆ, ਬਣਾ ਕੇ ਇਸ ਤਰ੍ਹਾਂ ਚਾਰ ਕੁੰਡੇ ਛੱਡ ਲੈਣੇ। ਫਿਰ ਆਪਾਂ ਆ ਗਏ ਸਿੱਧੀ ਸਾਈਡ ਤੇ। ਹੁਣ 18 ਕੁੰਡੇ ਆਪਾਂ ਇਹ ਸਿੱਧੇ ਬਣਾ ਲੈਣੇ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18। ਫੇਰ ਆ ਗਏ ਆਪਾਂ ਉਲਟੇ ਪਾਸੇ ਤੇ। ਹੁਣ ਫੇਰ ਆਪਾਂ 14 ਕੁੰਡੇ ਬਣਾਵਾਂਗੇ, ਚਾਰ ਕੁੰਡੇ ਛੱਡਾਂਗੇ। 1, 2, 3, 4, 5, 6, 7, 8, 9, 10, 11, 12, 13, 14। ਚਾਰ ਕੁੰਡੇ ਫੇਰ ਛੱਡ ਦੇਣੇ ਆਪਾਂ। ਹਰੇਕ ਸਿਲਾਈ 'ਚ ਆਪਾਂ ਚਾਰ ਕੁੰਡੇ ਛੱਡਣੇ ਆ। ਫਿਰ ਆਪਾਂ ਸਿੱਧੀ ਸਾਈਡ ਤੋਂ ਸਿੱਧੇ ਬਣਾ ਲੈਣੇ ਆ। ਸਿੱਧੀ ਸਾਈਡ ਤੋਂ ਆਪਾਂ ਸਾਰੇ ਕੁੰਡੇ ਸਿੱਧੇ ਬਣਾਉਣੇ। ਹੁਣ ਫੇਰ ਆਪਾਂ ਆ ਗਏ ਉਲਟੀ ਸਾਈਡ ਤੇ। ਤਾਂ 14 ਕੁੰਡੇ ਬਣਾਏ ਸੀ, ਹੁਣ ਆਪਾਂ ਬਣਾਵਾਂਗੇ 10। ਚਾਰ ਕੁੰਡੇ ਫੇਰ ਛੱਡਾਂਗੇ। 1, 2, 3, 4, 5, 6, 7, 8, 9, 10। ਹਰੇਕ ਉਲਟੀ ਸਿਲਾਈ 'ਚ ਆਪਾਂ ਚਾਰ ਕੁੰਡੇ ਛੱਡ ਦੇਣੇ ਆ। ਸਿੱਧੇ ਪਾਸੇ ਤੋਂ ਆਪਾਂ ਸਿੱਧੇ ਬਣਾ ਲਾਂਗੇ।
ਹੁਣ ਆਪਾਂ ਬਣਾਵਾਂਗੇ 6 ਕੁੰਡੇ, 4 ਕੁੰਡੇ ਫੇਰ ਛੱਡਾਂਗੇ। 1, 2, 3, 4, 5, 6। ਫਿਰ ਸਿੱਧੀ ਸਾਈਡ ਤੇ ਇਹਨਾਂ ਨੂੰ ਸਿੱਧੇ ਬਣਾ ਲਾਂਗੇ। ਹੁਣ ਆਪਾਂ ਬਣਾਵਾਂਗੇ 2 ਕੁੰਡੇ, 4 ਫੇਰ ਛੱਡ ਦਾਂਗੇ। 1, 2। ਫਿਰ ਸਿੱਧੀ ਸਾਈਡ ਤੇ ਇਹਨਾਂ 2 ਕੁੰਡਿਆਂ ਨੂੰ ਆਪਾਂ ਸਿੱਧੇ ਬਣਾ ਲਾਂਗੇ ਇਸ ਤਰ੍ਹਾਂ। ਤਾਂ ਇਹ ਬੋਟ ਨੈਕ ਦੀ ਕਟਾਈ ਪੈ ਗਈ ਜਿਹੜੀ। ਹੁਣ ਇੱਕ ਸਿਲਾਈ ਮੈਂ ਉਲਟੀ ਸਾਈਡ ਤੇ ਆ, ਇੱਕ ਸਿਲਾਈ ਮੈਂ ਉਲਟੀ ਬਣਾ ਕੇ ਕੰਪਲੀਟ ਕਰੂੰਗੀ, ਤਾਂ ਸਾਰੇ ਕੁੰਡੇ ਆਪਣੇ ਜਿਹੜੇ ਇੱਕ ਸਿਲਾਈ ਤੇ ਹੋ ਜਾਣਗੇ, ਠੀਕ ਹੈ। ਜੇਕਰ ਤੁਸੀਂ ਸਿੱਧੀ ਸਾਈਡ ਤੇ ਆ ਤਾਂ ਸਿੱਧੀ ਸਿਲਾਈ ਬਣਾ ਕੇ ਕੰਪਲੀਟ ਕਰ ਲੈਣੀ ਹੈ ਇਸ ਤਰ੍ਹਾਂ। ਇਸ ਤਰ੍ਹਾਂ ਮੈਂ ਸਾਰੀ ਸਿਲਾਈ ਕੰਪਲੀਟ ਕਰਕੇ ਤੁਹਾਨੂੰ ਦਿਖਾਉਣੀ ਹੈ। ਇੱਕ ਚੀਜ਼ ਮੈਂ ਤੁਹਾਨੂੰ ਇੱਥੇ ਹੋਰ ਦੱਸਦੀ ਹਾਂ, ਜੇਕਰ ਤੁਸੀਂ ਸਿੱਧੇ ਪਾਸੇ ਤੇ ਸਿੱਧੀ ਸਿਲਾਈ ਕੰਪਲੀਟ ਕਰ ਰਹੇ ਹੋ ਜਾਂ ਉਲਟੇ ਪਾਸੇ ਤੇ ਉਲਟੀ ਸਿਲਾਈ ਕੰਪਲੀਟ ਕਰ ਰਹੇ ਹਾਂ, ਤਾਂ ਜਦੋਂ ਆਪਾਂ ਨੂੰ ਇਸ ਤਰ੍ਹਾਂ ਇੱਥੇ ਹੋਲ ਨਜ਼ਰ ਆਵੇ ਤਾਂ ਆਪਾਂ ਇੱਕ ਕੁੰਡਾ ਇਸ ਤਰ੍ਹਾਂ ਉਠਾ ਲੈਣਾ। ਜੇਕਰ ਸਿੱਧੇ ਪਾਸੇ ਤੁਸੀਂ ਸਿੱਧੇ ਪਾਸੇ ਤੋਂ ਉਠਾ ਲੈਣਾ ਤੇ 2 ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਤੇ ਇੱਥੇ ਜਿਹੜਾ ਹੋਲ ਹੈ ਜਿਹੜਾ ਆਪਣਾ ਉਹ ਭਰ ਜੂਗਾ ਹੋਲ, ਠੀਕ ਹੈ। ਜਿਵੇਂ ਇਸ ਤਰ੍ਹਾਂ ਹੁਣ ਮੈਂ ਇਹ ਕੁੰਡੇ ਬਣਾ ਰਹੀ ਹਾਂ, ਤਾਂ ਹੁਣ ਇੱਥੇ ਮੈਨੂੰ ਹੋਲ ਨਜ਼ਰ ਆਉਂਦਾ, ਤਾਂ ਇੱਕ ਕੁੰਡਾ ਇਸ ਤਰ੍ਹਾਂ ਮੈਂ ਨੀਚੇ ਤੋਂ ਉਠਾਉਂਗੀ ਇਸ ਤਰ੍ਹਾਂ, 2 ਕੁੰਡਿਆਂ ਦਾ ਫਿਰ ਇੱਕ ਬਣਾ ਦੂੰਗੀ। ਕੁੰਡੇ ਨਹੀਂ ਆਪਾਂ ਵਧਾਉਣੇ, 2 ਕੁੰਡਿਆਂ ਦਾ ਇੱਕ ਇਸ ਤਰ੍ਹਾਂ ਬਣਾ ਦੇਣਾ ਜਿੱਥੇ ਆਪਾਂ ਨੂੰ ਹੋਲ ਨਜ਼ਰ ਆਉਂਦਾ। ਤਾਂ ਫਿਰ ਪਤਾ ਕੀ, ਜਿਹੜਾ ਆਪਣੇ ਗਲੇ ਦੀ ਗਲਾਈ ਹੈ ਬਹੁਤ ਹੀ ਸੋਹਣੀ ਆਉਂਦੀ ਹੈ, ਭਰਮਾ ਭਰਮਾ ਆਪਣਾ ਜਿਹੜਾ ਗਲਾ ਬਣਦਾ ਹੈ। ਇਸ ਤਰ੍ਹਾਂ ਇੱਕ ਕੁੰਡਾ ਉਠਾ ਲੈਣਾ, 2 ਕੁੰਡਿਆਂ ਦਾ ਇੱਕ ਬਣਾ ਦੇਣਾ। ਜੇਕਰ ਤੁਸੀਂ ਸਿੱਧੀ ਸਾਈਡ ਤੇ ਆ ਤਾਂ ਸਿੱਧੇ ਪਾਸੇ ਤੋਂ ਕੁੰਡਾ ਉਠਾ ਲੈਣਾ, ਉਲਟੀ ਸਾਈਡ ਤੇ ਆ ਤਾਂ ਉਲਟੇ ਪਾਸੇ ਤੋਂ ਕੁੰਡਾ ਉਠਾ ਲੈਣਾ। ਤਾਂ ਮੈਂ ਪਹਿਲਾਂ ਇਹ ਬਣਾ ਕੇ ਸਿਲਾਈ ਕੰਪਲੀਟ ਕਰਦੀ ਹਾਂ।
ਉਲਟੀ ਸਿਲਾਈ ਹੁਣ ਮੈਂ ਸਾਰੀ ਬਣਾ ਕੇ ਕੰਪਲੀਟ ਕਰ ਲਈ। ਜਿੱਥੇ ਵੀ ਮੈਨੂੰ ਹੋਲ ਨਜ਼ਰ ਆਉਂਦਾ ਸੀ, ਮੈਂ ਕੁੰਡਾ ਉਠਾ ਕੇ ਦੋ ਕੁੰਡਿਆਂ ਦਾ ਇੱਕ ਬਣਾ ਲਿਆ। ਇਸ ਤਰ੍ਹਾਂ ਗੋਲਾਈ ਆਈ ਹੈ। ਹੁਣ ਆਪਾਂ ਬਾਰਡਰ ਬਣਾਉਣਾ ਉੱਪਰ ਗਲੇ ਦਾ। ਤਾਂ ਬਾਰਡਰ ਤੁਸੀਂ ਜਿਹੜਾ ਮੈਂ ਤੁਹਾਨੂੰ ਅਲੱਗ ਕਲਰ ਨਾਲ ਬਣਾ ਕੇ ਦਿਖਾਉਣੀ ਹੈ। ਤੁਸੀਂ ਜਿਹੜਾ ਵੀ ਕਲਰ ਵਰਤ ਰਹੇ ਆ, ਜਿਹੜਾ ਵੀ ਮਤਲਬ ਤੁਸੀਂ ਕਲਰ ਲਾਉਣਾ ਉਹ ਲਗਾ ਸਕਦੇ। ਇੱਥੇ ਮੈਂ ਤੁਹਾਨੂੰ ਅਲੱਗ ਕਲਰ ਨਾਲ ਬਾਰਡਰ ਬਣਾ ਕੇ ਦਿਖਾਉਂਗੀ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਜਿਹੜਾ ਸਮਝ ਆ ਜਾਵੇ। ਪਹਿਲਾਂ ਆਪਾਂ ਸਾਰੀ ਸਿਲਾਈ ਇਹ ਸਿੱਧੀ ਬਣਾ ਲੈਣੀ ਹੈ। ਇਸ ਤਰ੍ਹਾਂ ਸਾਰੇ ਕੁੰਡੇ ਆਪਾਂ ਸਿੱਧੇ ਬਣਾ ਕੇ ਕੰਪਲੀਟ ਕਰ ਲੈਣੇ। ਇਸ ਤਰ੍ਹਾਂ ਮੈਂ ਬਣਾ ਕੇ ਸਾਰੀ ਸਿਲਾਈ ਕੰਪਲੀਟ ਕਰਨੀ ਹੈ। ਫਿਰ ਉਲਟੇ ਪਾਸੇ ਤੋਂ ਇੱਕ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲਵਾਂਗੇ। ਠੀਕ ਹੈ, ਇਸ ਤਰ੍ਹਾਂ ਮੈਂ ਦੋ ਸਿਲਾਈਆਂ ਬਣਾ ਕੇ ਕੰਪਲੀਟ ਕਰਦੀ ਹਾਂ। ਲਓ ਜੀ, ਬੋਟ ਨੈਕ ਗਲੇ ਦੀ ਕਟਾਈ ਪਾਉਣ ਤੋਂ ਬਾਅਦ ਉਸ ਤੋਂ ਆਪਾਂ ਬਾਅਦ ਜਿਹੜਾ ਦੋ ਸਲਾਈਆਂ ਬਣਾ ਕੇ ਕੰਪਲੀਟ ਕਰ ਲਈਆਂ ਤੇ ਉੱਪਰ ਹੁਣ ਆਪਾਂ ਜਿਹੜਾ ਮੈਂ ਤੁਹਾਨੂੰ ਬਣਾ ਕੇ ਜਿਹੜਾ ਉੱਪਰ ਦੂਸਰਾ ਕਲਰ ਲਗਾ ਕੇ ਦਿਖਾਤਾ। ਹੁਣ ਉੱਪਰ ਕੋਈ ਵੀ ਆਪਾਂ ਬਾਰਡਰ ਬਣਾ ਸਕਦੇ ਹਾਂ, ਜਿਵੇਂ ਉਲਟੀਆਂ ਲਾਈਨਾਂ ਦਾ ਬਾਰਡਰ ਬਣਾਉਣਾ ਜਾਂ ਉਲਟੇ ਸਿੱਧੇ ਦਾ ਬਾਰਡਰ ਬਣਾਉਣਾ। ਠੀਕ ਹੈ, 1 ਇੰਚ ਬਣਾਓ, 1.5 ਇੰਚ ਬਣਾਓ ਬਾਰਡਰ, ਦੋਨਾਂ ਸਾਈਡਾਂ ਦਾ ਆਪਾਂ ਇਸੇ ਤਰ੍ਹਾਂ ਗਲਾ ਬਣਾ ਕੇ ਇਸ ਤਰ੍ਹਾਂ ਬਾਰਡਰ ਬਣਾ ਲੈਣਾ। ਉਸ ਤੋਂ ਬਾਅਦ ਆਪਾਂ ਜਿਹੜੀਆਂ ਆਪਣੀਆਂ ਬਾਰਡਰ ਦੀਆਂ ਕੰਨੀਆਂ ਹੋਣਗੀਆਂ, ਉਹਨਾਂ ਨੂੰ ਸੂਈ ਨਾਲ ਆਪਾਂ ਜੋੜ ਲੈਣਾ, ਤਾਂ ਬੋਟ ਨੈਕ ਬਣ ਕੇ ਆਪਣਾ ਤਿਆਰ ਹੋ ਜਾਊਗਾ। ਠੀਕ ਹੈ, ਇੱਕ ਵਾਰ ਮੈਂ ਤੁਹਾਨੂੰ ਜਿਹੜਾ ਇੱਥੇ ਦੱਸ ਵੀ ਦਿੰਦੀ ਹਾਂ। ਜਿਵੇਂ ਹੁਣ ਇੱਥੇ ਮੇਰੇ ਕੋਲ 22 ਕੁੰਡੇ ਸੀ, ਇਹ ਮੇਰੇ ਕੋਲ ਸੈਂਟਰ ਵਾਲੇ ਵੀ ਜਿਹੜੇ 22 ਕੁੰਡੇ ਸੀ, ਤਾਂ ਇੱਧਰ ਵੀ ਮੇਰੇ ਕੋਲ 22 ਕੁੰਡੇ ਸੀ। ਠੀਕ ਹੈ, ਤੇ ਇੱਧਰ ਆਪਾਂ ਸਿੱਧੀ ਸਾਈਡ ਤੋਂ ਪਹਿਲਾਂ 18 ਕੁੰਡੇ ਬਣਾਏ ਮੈਂ, ਸੌਰੀ, ਪਹਿਲਾਂ 22 ਕੁੰਡੇ ਬਣਾ ਲਏ, ਇੱਕ ਲਾਈਨ ਸਿੱਧੀ ਬਣਾ ਲਈ, ਫਿਰ ਇੱਕ ਉਲਟੀ ਬਣਾ ਲਈ। ਉਸ ਤੋਂ ਬਾਅਦ 18 ਕੁੰਡੇ ਬਣਾਏ, ਚਾਰ ਛੱਡ ਤੇ, ਫਿਰ ਉਸ ਤੋਂ ਬਾਅਦ 16 ਕੁੰਡੇ ਬਣਾਏ, ਸੌਰੀ, 14 ਕੁੰਡੇ ਬਣਾਏ, ਚਾਰ ਛੱਡ ਤੇ, ਫਿਰ 10, ਫਿਰ 6, ਫਿਰ ਦੋ ਕੁੰਡੇ ਬਣਾਏ ਇਸ ਤਰ੍ਹਾਂ। ਤੇ ਇੱਧਰਲੀ ਸਾਈਡ ਸਿੱਧੀ ਸਿਲਾਈ ਕੰਪਲੀਟ ਕਰਕੇ 22 ਕੁੰਡੇ ਬਣਾ ਕੇ ਫਿਰ ਉਲਟੀ ਸਾਈਡ ਤੋਂ ਉਲਟੀ ਸਾਈਡ ਤੋਂ 18 ਕੁੰਡੇ ਬਣਾਏ, 4 ਛੱਡਤੇ, 14 ਬਣਾਏ, 4 ਛੱਡਤੇ, 10 ਬਣਾਏ, 4 ਛੱਡਤੇ, 6 ਬਣਾਏ, 4 ਛੱਡਤੇ, 2 ਬਣਾਏ, 4 ਛੱਡਤੇ। ਤਾਂ ਇਸ ਤਰ੍ਹਾਂ ਕੁੰਡੇ ਬਣਾਉਣ ਤੋਂ ਬਾਅਦ ਸਾਰੇ ਕੁੰਡੇ ਮੈਂ ਇੱਕ ਸਿਲਾਈ 'ਚ ਕਰ ਲਏ ਇਸ ਤਰ੍ਹਾਂ, ਸੈਂਟਰ ਵਾਲੇ ਕੁੰਡੇ ਵੀ ਤੇ ਦੂਸਰੇ ਕੁੰਡੇ ਵੀ। ਤਾਂ ਇਸ ਤਰ੍ਹਾਂ ਬੋਟ ਨੈਕ ਗਲੇ ਦੀ ਕਟਾਈ ਪੈ ਗਈ ਆਪਣੀ, ਠੀਕ ਹੈ। ਉਸ ਤੋਂ ਬਾਅਦ ਜੇਕਰ ਤੁਸੀਂ ਸਿੱਧੀ ਸਾਈਡ ਤੇ ਆ, ਮਤਲਬ ਪਹਿਲਾਂ ਇੱਧਰਲੀ ਸਾਈਡ ਬਣਾਈ ਤੇ ਇੱਧਰਲੀ ਸਾਈਡ ਤੇ ਆ, ਸਿੱਧੀ ਸਾਈਡ ਤੇ ਆ, ਤਾਂ ਸਿੱਧੀ ਸਿਲਾਈ ਬਣਾ ਕੇ ਕੰਪਲੀਟ ਕਰਨੀ ਹੈ। ਮੈਂ ਉਲਟੀ ਸਾਈਡ ਤੇ ਸੀ ਤਾਂ ਉਲਟੀ ਸਿਲਾਈ ਜਿਹੜੀ ਬਣਾ ਕੇ ਉਸ ਤੋਂ ਬਾਅਦ ਕੰਪਲੀਟ ਕੀਤੀ। ਫਿਰ ਇੱਕ ਸਿਲਾਈ ਜਿਹੜਾ ਵੀ ਮੈਨੂੰ ਉਹਦੇ ਵਿੱਚ ਹੋਲ ਨਜ਼ਰ ਉਲਟੀ ਸਿਲਾਈ ਬਣਾ ਕੇ ਕੰਪਲੀਟ ਕੀਤੀ, ਜਿਹੜਾ ਵੀ ਉਹਦੇ ਵਿੱਚ ਮੈਨੂੰ ਹੋਲ ਨਜ਼ਰ ਆਇਆ, ਕੁੰਡਾ ਉਠਾ ਕੇ ਮੈਂ ਦੋ ਕੁੰਡਿਆਂ ਦਾ ਇੱਕ ਬਣਾਇਆ, ਠੀਕ ਹੈ। ਫਿਰ ਸਿੱਧੀ ਸਾਈਡ ਤੋਂ ਮੈਂ ਵਾਈਟ ਕਲਰ ਨਾਲ, ਤੁਸੀਂ ਚਾਹੇ ਜਿਹੜੇ ਵੀ ਕਲਰ ਨਾਲ ਬਣਾ ਰਹੇ ਹੋ ਉਸੇ ਨਾਲ ਸਿੱਧੀ ਸਿਲਾਈ ਬਣਾ ਕੇ ਕੰਪਲੀਟ ਕੀਤੀ। ਫਿਰ ਇੱਕ ਉਲਟੀ ਸਿਲਾਈ ਬਣਾ ਕੇ ਕੰਪਲੀਟ ਕੀਤੀ। ਤਾਂ ਉਸ ਤੋਂ ਬਾਅਦ ਹੁਣ ਆਪਾਂ ਆਪਣਾ ਬਾਰਡਰ ਬਣਾਉਣਾ। ਤੁਸੀਂ ਬਾਰਡਰ ਚਾਹੇ 1 ਇੰਚ ਬਣਾਓ, ਚਾਹੇ 1.5 ਇੰਚ ਬਣਾਓ, ਜਦੋਂ ਆਪਣੀ ਦੋਨਾਂ ਸਾਈਡਾਂ ਤੇ ਇਸ ਤਰ੍ਹਾਂ, ਇਹ ਬੈਕ ਸਾਈਡ ਹੋ ਗਈ ਆਪਣੀ ਤੇ ਇਹ ਫਰੰਟ ਸਾਈਡ, ਇਸ ਤਰ੍ਹਾਂ ਆਪਣਾ ਬੋਟ ਨੈਕ ਬਣ ਜੂ ਦੋਨਾਂ ਸਾਈਡਾਂ ਤੋਂ। ਤਾਂ ਜਿਹੜੀਆਂ ਆਪਣੀਆਂ ਇਹ ਕੰਨੀਆਂ ਬਣਨੀਆਂ ਬਾਰਡਰ ਦੀਆਂ, ਤਾਂ ਤੁਸੀਂ ਸੂਈ ਨਾਲ ਇਸ ਤਰ੍ਹਾਂ ਜੋੜ ਦੇਣੀਆਂ, ਤਾਂ ਜਿਹੜਾ ਆਪਣਾ ਬੋਟ ਨੈਕ ਹੈ ਬਣ ਕੇ ਤਿਆਰ ਹੋ ਜਾਂਦਾ, ਠੀਕ ਹੈ। ਫਿਰ ਵੀ ਜੇਕਰ ਤੁਹਾਨੂੰ ਕੋਈ ਪਰੇਸ਼ਾਨੀ ਲੱਗੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ, ਕੋਸ਼ਿਸ਼ ਕਰੂੰਗੀ ਮੈਂ ਤੁਹਾਨੂੰ ਫਿਰ ਜਿਹੜਾ ਨਹੀਂ ਸਮਝ ਲੱਗੀ ਤਾਂ ਦੁਬਾਰਾ ਤੁਹਾਨੂੰ ਸਮਝਾ ਸਕਾਂ। ਬਾਕੀ ਮੈਂ ਇਹ ਵੀ ਕੋਸ਼ਿਸ਼ ਕਰੂੰਗੀ ਮੈਂ ਬੋਟ ਨੈਕ ਦਾ ਕੋਈ ਸਵੈਟਰ ਜਾਂ ਕੋਈ ਕੋਟੀ ਤਿਆਰ ਕਰਾਂ, ਠੀਕ ਹੈ। ਤੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਬੋਟ ਨੈਕ ਦੀ ਜਿਹੜੀ ਕਟਾਈ ਹੈ ਪਾ ਕੇ ਦੱਸ ਦਿੱਤੀ ਹੈ। ਇਸ ਤਰ੍ਹਾਂ ਤੁਸੀਂ ਕਟਾਈ ਪਾ ਲੈਣੀ ਹੈ ਬੋਟ ਨੈਕ ਦੀ, ਬਹੁਤ ਹੀ ਸੋਹਣੀ ਕਟਾਈ ਪੈਂਦੀ ਹੈ। ਇਸ ਤਰ੍ਹਾਂ ਬਹੁਤ ਸੋਹਣਾ ਗਲਾ ਬਣ ਕੇ ਆਉਂਦਾ ਹੈ। ਉੱਪਰ ਕੋਈ ਵੀ ਬਾਰਡਰ ਤੁਸੀਂ ਸੈੱਟ ਕਰ ਲੈਣਾ ਆਪਣਾ, ਉਸ ਤੋਂ ਬਾਅਦ ਸਿਲਾਈ ਕਰ ਲੈਣੀ ਤਾਂ ਇੱਕ ਬਹੁਤ ਸੋਹਣਾ ਗਲਾ ਬਣ ਕੇ ਤਿਆਰ ਹੁੰਦਾ। ਬਾਕੀ ਤੁਸੀਂ ਗਲਾ ਬਣਾ ਕੇ ਮੈਨੂੰ ਜ਼ਰੂਰ ਦੱਸਿਓ ਵੀ ਕਿਸ ਤਰ੍ਹਾਂ ਬਣਿਆ। ਜੇਕਰ ਤੁਸੀਂ ਚੈਨਲ ਤੇ ਨਵੇਂ ਆ ਤਾਂ Sarb Creation YouTube channel subscribe ਜ਼ਰੂਰ ਕਰੋ ਜੀ, ਤਾਂ ਜੋ ਹੋਰ ਵੀ ਜਿਹੜੀਆਂ ਇਹੋ ਜਿਹੀਆਂ ਵੀਡੀਓ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ, ਬੁਣਾਈ ਦੀਆਂ ਲੈ ਕੇ ਆਵਾਂ, ਹੈਲਪ ਦੀਆਂ ਇਸ ਤਰ੍ਹਾਂ ਲੈ ਕੇ ਆਵਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।